ਲਾਤੀ ਆਪੋਜੀਸ਼ਨ ਦੀ, ਪਰ ਪ੍ਰੋਬਲਮ ਆਇਆ ਵੀ ਸਰਕਾਰ ਵੀ ਨਕਲੀ ਤੇ ਆਪੋਜੀਸ਼ਨ ਵਾਲੇ ਕਾਂਗਰਸ ਵਾਲੇ ਸਰਦਾਰ ਵੀ ਨਕਲੀ, ਉੱਤੋਂ ਜਿਹੜੇ ਮੈਸੇਂਜਰ ਬਣੇ ਹੈ ਉਹ ਵੀ ਨਕਲੀ। ਨਾ ਸੁਨੇਹਾ ਸੀਗਾ, ਨਾ ਹੀ ਕੋਈ ਇਹਨਾਂ ਨੇ ਕਾਰਵਾਈ। ਨੂਰਾ ਕੁਸ਼ਤੀ ਹੈ ਜਿਹੜੀ ਚੱਲ ਰਹੀ ਹੈ, ਸਭ ਆਪਣੇ ਆਪਣੇ ਖੇਡ ਖੇਡ ਰਹੇ ਹੈ। ਉਹਦੇ ਵਿੱਚ ਅੱਜ ਸਰਕਾਰ ਜਦੋਂ ਨਕਲੀ ਦੀ ਗੱਲ ਕਰਦੇ ਆ ਤਾਂ ਕਹਿੰਦੇ ਕਾਂਗਰਸ ਵਾਲੇ ਤਾਂ ਇੱਥੇ ਜਲੂਸ ਕੱਢਦੇ ਫਿਰਦੇ ਆ, aam aadmi party ਵੀ ਜਲੂਸ ਕੱਢ ਰਹੀ ਹੈ ਮੁਹਾਲੀ ਦੇ ਅੰਦਰ। ਮੇਰੇ ਖਿਆਲ 'ਚ ਤਾਂ ਜਲੂਸ ਕੱਢਣ ਦੀ ਕੋਈ ਲੋੜ ਹੀ ਨਹੀਂ ਸੀ, ਕੱਲ੍ਹ ਹੀ ਨਿਬੜ ਗਿਆ ਸੀਗਾ ਕੰਮ। ਜਦੋਂ aam aadmi party ਦਾ ਇੱਕ ਐਮਐਲਏ ਬੰਦੂਕ ਲੈ ਕੇ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਦੇ ਉੱਤੇ ਪਹਿਰਾ ਦੇਣ ਲੱਗ ਗਿਆ ਤੇ ਸਭ ਜਲੂਸ ਤਾਂ ਨਿਕਲ ਗਿਆ ਉਸੇ ਦਿਨ ਹੀ, ਨਿਬੜ ਗਿਆ ਕੰਮ ਤਾਂ ਉਸੇ ਦਿਨ ਹੀ। ਉਹਨੂੰ ਲੈ ਕੇ ਲੋਕਾਂ ਨੂੰ ਭਾਵੁਕ ਕਰਤਾ ਜੀ, ਲੋਕਤੰਤਰ ਨੂੰ ਖਤਰਾ ਹੈ ਜੀ, ਪੰਜਾਬ ਦੀ ਸੁਰੱਖਿਆ ਨੂੰ ਖਤਰਾ ਹੈ ਸਾਹਿਬ। ਮੇਰਾ ਇੱਕ ਸਿੰਪਲ ਸਵਾਲ ਹੈ ਸਾਹਿਬ, ਪੰਜਾਬ ਤਾਂ ਇੱਥੇ ਖੜਾ ਹੈ। ਜਿਸ ਦਿਨ ਇੰਟੈਲੀਜੈਂਸ ਡਿਪਾਰਟਮੈਂਟ ਦੇ ਆਫਿਸ ਦੇ ਉੱਤੇ ਹੈੱਡਕੁਆਟਰ ਤੇ ਹਮਲਾ ਹੋਇਆ ਸੀਗਾ, ਰਾਕੇਟ ਅਟੈਕ, 2.5 ਪੌਣੇ 3 ਸਾਲ ਹੋ ਗਏ, ਪੰਜਾਬ ਤਾਂ ਸਹੀ ਸਲਾਮਤ ਖੜਾ ਹੈ ਅੱਜ ਵੀ। ਉਹਦੇ ਬਾਅਦ ਅਜਨਾਲਾ ਥਾਣਾ ਕਾਬੂ ਕਰਵਾ ਲਿਆ ਸਾਹਿਬ ਸਰਕਾਰ ਨੇ। ਆਹ ਸਰਕਾਰ ਹੈ, ਭਗਵੰਤ ਮਾਨ ਜੀ ਮੁੱਖ ਮੰਤਰੀ ਸੀ, ਥਾਣਾ ਕਾਬੂ ਹੋ ਗਿਆ ਬਾਰਡਰ ਦੇ ਉੱਤੇ ਜਾ ਕੇ ਅਜਨਾਲੇ ਦੇ ਅੰਦਰ। ਪੰਜਾਬ ਫਿਰ ਵੀ ਖੜਾ ਹੈ। 18 ਬੰਬ ਚੱਲ ਗਏ, ਕਾਲੀਆ ਜੀ ਦੇ ਘਰ ਤੇ ਚੱਲ ਗਿਆ, ਮੰਦਿਰ ਦੇ ਅੰਦਰ ਚੱਲ ਗਿਆ, ਥਾਣਿਆਂ ਦੇ ਅੰਦਰ ਚੱਲ ਗਿਆ, ਕਹਿੰਦੇ ਪਟਾਕਾ ਪੈ ਗਿਆ ਜੀ, ਟਾਇਰ ਪਟ ਗਏ ਜੀ।